ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਵੀਹ ਮਈ ਨੂੰ ਬੇਗਮਪੁਰਾ ਵਸਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਲਈ ਪਿੰਡਾਂ ਦੇ ਵਿੱਚੋਂ ਐਸਸੀ ਭਾਈਚਾਰੇ ਵੱਲੋਂ, ਮਜ਼ਦੂਰਾਂ ਵੱਲੋਂ, ਬੇਜ਼ਮੀਨੇ ਲੋਕਾਂ ਵੱਲੋਂ ਪੂਰੀਆਂ ਤਿਆਰੀਆਂ ਨੇ ਜਿਹੜੀਆਂ ਉਹ ਮੁਕੰਮਲ ਕਰ ਲਈਆਂ ਗਈਆਂ ਸੀ। ਤਾਂ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅੱਖੋਂ ਪਰੋਖੇ ਕਰਕੇ ਉਸ ਜੀਨ ਦੇ ਰਾਜੇ ਦੇ ਹੱਕ ਦੇ ਵਿੱਚ ਜਿਹੜਾ ਉਹ ਖੜ੍ਹੇ ਹੋਣਾ, ਜਿਹੜੀ ਜ਼ਮੀਨ ਇੱਥੋਂ ਦੇ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਸੀ ਉਸ ਜ਼ਮੀਨ ਦੀ ਰਾਖੀ ਕਰਨ ਲੱਗਣਾ, ਤੇ ਦੂਜੇ ਪਾਸੇ ਕਮੀਆਂ ਦੇ ਵਿਹੜੇ ਦੀ ਗੱਲ ਕਰਨ ਵਾਲੇ ਉਸ ਮੁੱਖ ਮੰਤਰੀ ਵੱਲੋਂ ਕਮੀਆਂ ਦੇ ਵਿਹੜਿਆਂ ਦੇ ਵਿੱਚ ਪੁਲਿਸ ਦੀਆਂ ਧਾੜਾਂ ਭੇਜ ਕੇ ਲਗਾਤਾਰ ਉਹਨਾਂ ਦੀ ਗ੍ਰਿਫਤਾਰੀ ਕਰਾਉਣਾ, ਇਹ ਬਹੁਤ ਹੀ ਨਿੰਦਣਯੋਗ ਹੈ। ਜੇ ਭਗਵੰਤ ਮਾਨ ਸਰਕਾਰ ਨੂੰ ਇਹ ਭੁਲੇਖਾ ਹੋਊਗਾ ਕਿ ਕੁਝ ਆਗੂਆਂ ਦੀ ਗ੍ਰਿਫਤਾਰੀ ਦੇ ਨਾਲ ਉਹ ਬੇਗਮਪੁਰਾ ਵਸਾਉਣ ਤੋਂ ਰੋਕ ਲੈਣਗੇ, ਤਾਂ ਉਹਨਾਂ ਨੂੰ ਅਸੀਂ ਇਹ ਬਹੁਤ ਸਪਸ਼ਟ ਦੱਸਣਾ ਚਾਹੁੰਦੇ ਹਾਂ ਕਿ ਇਹ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਨੇ ਤੇ ਇਹ ਸਤਿਗੁਰ ਰਵਿਦਾਸ ਮਹਾਰਾਜ ਦੇ ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਹਰ ਹਾਲ ਉਸ ਜ਼ਮੀਨ ਦੇ ਵਿੱਚ ਪਹੁੰਚਣਗੇ। ਔਰ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਕਿ ਜਿੰਨਾ ਤੁਹਾਡੇ ਤੋਂ ਰੋਕਾਂ ਲੱਗਦੀਆਂ ਨੇ ਤੁਸੀਂ ਰੋਕਾਂ ਲਾਓ, ਪਰ ਇਹ ਬੇਗਮਪੁਰਾ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਚੁੱਕਿਆ ਔਰ ਉਸ ਜ਼ਮੀਨ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਫਸਲ ਨਹੀਂ ਹੋਣ ਦੇਵਾਂਗੇ। ਉੱਥੇ ਹੁਣ ਜੇ ਹਲ ਚੱਲੂਗਾ ਤਾਂ ਉਹ ਇੱਥੋਂ ਦੇ ਬੇਜ਼ਮੀਨੇ ਲੋਕਾਂ ਦਾ, ਕਿਰਤੀਆਂ ਦਾ ਚੱਲੂ, ਨਹੀਂ ਉਸ ਜ਼ਮੀਨ ਨੂੰ ਅਸੀਂ ਜਿਹੜਾ ਉਹਨਾਂ ਵੱਡੇ ਭੂਮੀਪਤੀਆਂ ਨੂੰ ਕਿਸੇ ਵੀ ਹਾਲ ਵਾਹੁਣ ਨਹੀਂ ਦੇਵਾਂਗੇ। ਸੋ ਉਹਦੇ ਲਈ ਸਰਕਾਰ ਆਪਦਾ ਜਿਹੜਾ ਦੋਗਲਾ ਕਿਰਦਾਰ ਆ ਉਹ ਸਪਸ਼ਟ ਕਰ ਚੁੱਕੀ ਆ, ਕਿਉਂਕਿ ਇੱਕ ਪਾਸੇ ਉਹ ਗੱਲਬਾਤ ਰਾਹੀਂ ਇਹ ਕਹਿ ਰਹੇ ਨੇ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਉਹਨਾਂ ਦੇ ਪ੍ਰਸ਼ਾਸਨਿਕ ਅਧਿਕਾਰੀ ਇਹ ਸਪਸ਼ਟ ਕਰ ਰਹੇ ਨੇ ਕਿ ਤੁਹਾਡੀ ਮੰਗ ਜਾਇਜ਼ ਆ, ਇਹ ਮੰਨੀ ਜਾਣੀ ਚਾਹੀਦੀ ਆ, ਪਰ ਤੁਸੀਂ ਇਹ ਵੀਹ ਤਰੀਕ ਦਾ ਪ੍ਰੋਗਰਾਮ ਆ ਜਿਹੜਾ ਉਹ ਰੱਦ ਕਰ ਦਿਓ, ਸਰਕਾਰ ਨਾਲ ਗੱਲ ਕਰਕੇ ਕੋਈ ਵਿੱਚ ਵਾਲਾ ਰਸਤਾ ਕੱਢੋ। ਕਦੇ ਉਹ ਰੈਵਨਿਊ ਡਿਪਾਰਟਮੈਂਟ ਦੇ ਮੰਤਰੀ ਮੁੰਡੀਆਂ ਸਾਹਿਬ ਨਾਲ ਗੱਲ ਕਰਾਉਣ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਲਗਾਤਾਰ ਆਗੂਆਂ ਦੇ ਘਰਾਂ ਉੱਪਰ ਛਾਪੇਮਾਰੀ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਪੰਜਾਬ ਸਰਕਾਰ ਆਪਣੇ ਇਸ ਦੋਗਲੇ ਕਿਰਦਾਰ ਨੂੰ ਛੱਡ ਕੇ ਮਜ਼ਦੂਰਾਂ ਦੀ ਆਵਾਜ਼ ਸੁਣੇ, ਕਿਉਂਕਿ ਜਿੰਨੀ ਮਾੜੀ ਹਾਲਤ ਦੇ ਵਿੱਚ ਉਹ ਲੋਕ ਰਹਿ ਰਹੇ ਨੇ, ਉਹਨਾਂ ਨੂੰ ਰਹਿਣ ਲਈ ਆਪਣੇ ਘਰ, ਉਹਨਾਂ ਦੇ ਮਾਨ ਸਨਮਾਨ ਲਈ ਉਹਨਾਂ ਦੇ ਹਿੱਸੇ ਦੀ ਉਹ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਦੀ ਵੰਡ ਦਾ ਸਵਾਲ ਇਹ ਪੰਜਾਬ ਸਰਕਾਰ ਨੂੰ ਹੱਲ ਕਰਨਾ ਪੈਣਾ। ਇਸ ਤੋਂ ਬਿਨਾਂ ਕੋਈ ਦੂਜਾ ਰਸਤਾ ਨਹੀਂ ਔਰ ਇਹਦੇ ਲਈ ਸਾਡੀਆਂ ਤਿਆਰੀਆਂ ਮੁਕੰਮਲ ਨੇ। ਤੁਸੀਂ ਜਿੰਨੇ ਆਗੂਆਂ ਨੂੰ ਮਰਜ਼ੀ ਗ੍ਰਿਫਤਾਰ ਕਰ ਲਓ, ਇਹ ਬੇਗਮਪੁਰਾ ਹਰ ਹਾਲ ਵਸ ਕੇ ਰਹੂਗਾ ਔਰ ਇਹਦੇ ਲਈ ਲੋਕ ਨੇ ਜਿਹੜੇ ਉਹ ਵੱਧ ਚੜ੍ਹ ਕੇ ਇਸ ਬੇਗਮਪੁਰੇ ਨੂੰ ਵਸਾਉਣ ਦੇ ਲਈ ਸੰਗਰੂਰ ਦੀ ਉਸ ਬੇਚਿਰਾਗ ਤੋਂ ਬੇਗਮਪੁਰਾ ਰੱਖੇ ਨਾਮ ਪਿੰਡ ਵਿੱਚ ਪਹੁੰਚਣ ਦੀ ਜਿਹੜੀ ਆ ਉਹ ਤਿਆਰੀ ਕਰੋ ਔਰ ਪੰਜਾਬ ਸਰਕਾਰ ਨੂੰ ਜਿਹੜਾ ਉਹ ਮੂੰਹ ਤੋੜਮਾ ਜਵਾਬ ਦਿਓ। ਧੰਨਵਾਦ।